ਗੱਲਾਂ 9:02 ਹਾਂਜੀ ਤੇ ਉਹ ਚੁੰਡਿਆ ਦੀ ਪਛਾਣ ਹੋਈ ਕਿ ਹਾਂ ਪਛਾਣ ਹੋ ਗਈ ਬੰਦਿਆਂ ਦੀ ਕਿਹੜੇ ਆ ਜੀ ਜਵਾਰ ਨਗਰ ਦੇ ਦੋ ਇੱਕਸਾਰ ਨਗਰ ਦੇ ਉਹ ਹੀ ਤੇ ਮੈਂ ਬੰਦੇ ਦੇ ਨਹੀਂ ਜਿਹੜੇ ਤੁਹਾਡੇ ਬ੍ਰਦਰ ਦਾ ਕਿਤੇ ਹੋਹੀ ਉਹੀ ਉਹੀ ਵਜਾ ਰੰਜੀਤ ਸਾਹੀ ਆ ਤੇ ਇਹ ਪਹਿਲਾਂ ਗਵਾਹੀ ਆ ਗਈ 22 ਤਰੀਕ ਨੂੰ ਅੱਛਾ 22 ਨੂੰ ਗਵਾਹੀ ਸੀ ਉਸ ਕਰਕੇ ਸਤ ਕਿੰਨੇ ਫਾਇਰ ਹੋਏ ਘਰ ਕੋਈ ਫਾਇਰ ਹੋਇਆ ਇਹ ਹੀ ਮਾਰਕੋ ਅੱਛਾ ਗੇਟ ਦੇ ਉੱਤੇ ਹੀ ਫਾਇਰ ਹੋਇਆ ਤੇ ਅਗਰ ਕੋਈ ਬਾਹਰ ਖੜਾ ਨਾ ਮੌਕੇ ਤੇ ਜਾਨੀ ਨੁਕਸਾਨ ਹੋ ਸਕਦਾ ਹਾ ਹੋ ਸਕਦਾ ਤੇ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਰਿਹਾ ਰਾਤੀ ਆ ਗਈ ਸੀ ਸਾਰਾ 2 ਵਜੇ ਤੁਹਾਨੂੰ ਕਿਦਾ ਪਤਾ ਲੱਗਿਆ ਜੀ ਆਵਾਜ਼ ਆਈ ਬੜੀ ਸਾਰੀ ਗਲੀ ਬਾਹਰ ਆ ਗਈ ਅੱਛਾ ਅੱਛਾ ਨੌਜਵਾਨ ਕਿੰਨੇ ਸੀਗੇ ਉਸ ਟਾਈਮ ਉੱਥੇ ਜانے ਸੀ ਤਿੰਨ ਜانے ਸੀਗੇ ਇਹਦੇ ਬਾਅਦ ਕੋਈ ਮੁੰਡਾ ਜੀ ਜਿਹਨੇ ਪਹਿਲਾਂ ਮੁਖੀ ਫਰੀ ਕੀਤੀ ਸੀ ਉਹਨਾਂ ਚ ਵੀ ਇੱਕ ਹੈਗਾ ਇਹ ਆਏ ਕਿਧਰੋਂ ਸੀ ਤੇ ਕੁਝ ਪਤਾ ਲੱਗਿਆ ਕਿੱਧਰ ਨੂੰ ਭੱਜੇ ਪਹਿਲਾਂ ਇੱਕ ਵਾਰੀ ਇਧਰੋਂ ਆਏ ਨੇ ਫੇਰ ਉੱਤੋਂ ਹੀ ਘੁੰਮ ਗਏ ਫੇਰ ਵਾਪਸ ਆਏ ਨੇ ਇਧਰ ਅੱਛਾ ਜੀ ਇਹ ਏਰੀਆ ਜਵਾਰ ਦੂਜੀ ਦੁਆਰਾ ਦੂਜੀ ਵਾਰੀ ਆਏ ਜਦੋਂ ਤੋਂ ਫੇਰ ਮਾਰਿਆ ਉਹਨਾਂ ਨੇ ਇਹ ਕਹੋ ਜੀ ਇਹ ਲੱਖਾ ਜਿਹੜਾ ਹੈ ਜਵਾਰ ਨਗਰ ਦੁਆਰੇ ਕਿੰਨੇ ਕੈਂਪ ਸੀੜ ਕੇ ਕੁਝ ਉਹਨਾਂ ਨੇ ਕਿਹਾ ਜਾਂ ਮਾਰਦੇ ਸਰ ਭੱਜ ਗਏ ਗਾਲਾਂ ਗੁਲਾਂ ਕੱਟੀਆਂ ਉਹਨਾਂ ਨੇ ਉੱਤੋਂ ਆਵਾਜ਼ ਆਈ ਜਦੋਂ ਅਸੀਂ ਬਾਹਰ ਆਏ ਆ ਜਾਨਵਰ ਨਿਕਲ ਗਏ ਸੀ ਅੱਛਾ ਜੀ ਠੀਕ ਆਦ ਪੋਨੇ ਦੋ ਦੋ ਕੋਈ ਤੇ ਕੁਝ ਗੋਲੀਆਂ ਚਲਾੰਦਾ ਕੋਈ ਮਾਮਲਾ ਸਾਹਮਣੇ ਆ ਰਿਹਾ ਕਿਥੇ ਦੀ ਘਟਨਾ ਹੈ ਕੀ ਘਟਣ ਜਾਂਦੇ ਹੋ ਜਵਨ ਕੈਂਪ ਦੀ ਇੱਕ ਘਟਨਾ ਬਾਰੇ ਇਨਫੋਰਮੇਸ਼ਨ ਮਿਲੀ ਹੈ ਇਹਦੇ ਬਾਰੇ ਵੈਰੀਫਾਈ ਕਰਕੇ ਅਗਲੀ ਗੋਮੰਤੀ ਕਰਦੇ ਹਾਂ ਅਸੀਂ ਲੱਗਦਾ ਸਰ ਕੋਈ ਪੁਰਾਣੀ ਦੁਸ਼ਮਣੀ ਹੈ ਜਿਹਦਾ ਇੱਕ ਭਰਾ ਵੀ ਇਹਨਾਂ ਦਾ ਹਮਲੇ ਮਾਰਿਆ ਗਿਆ ਸੀ ਇਹਨੂੰ ਵੀ ਹਮਲਾ ਆਇਆ ਸੀ ਵੀ ਉਸ ਦੀ ਤਰੀਖ ਸੀ 22 ਤਰੀਕ ਵੀ ਉਸ ਤਰੀਕ ਤੇ ਪੇਸ਼ ਹੋਣਾ ਸੀ ਉਸ ਕਰਕੇ ਹਮਲਾ ਹੋਇਆ ਹੈ ਦੁਆਰਾ ਇਸੀ ਨੂੰ ਵੈਰੀਫਾਈ ਕਰਕੇ ਕਲੀਅਰ ਕਰਤੇ ਦੋ ਵੀ ਹਨ ਤੇ ਸਰ ਸੀਸੀ ਕੈਮਰਾ ਦੀ ਜਿਹੜੀ ਫੁਟੇਜ ਆਈ ਉਹ ਕਿੰਨੇ ਬੰਦੇ ਸੀ ਉਹਦੀ ਜਾਂਚ ਹੋਈ ਆ ਪੁੱਛੀ ਪਹਿਲਾਂ ਦੋ ਬੰਦਿਆਂ ਦੇ ਬਾਰੇ ਕਲੀਅਰ ਹੋਇਆ ਤੇ ਕੁਝ ਬੰਦੇ ਕਿਤੇ ਵੀ ਅਗੇ ਦਸਤਾਰ ਕੋਈ ਕੋਈ ਪੁੱਛ ਕੇ ਵੈਰੀਫਾਈ ਕਰਦੇ ਠੀਕ ਹੈ ਤੇ ਇਹ ਕਿਹੜੇ ਜ਼ਬਰਦਸਤ ਦਾ ਮਾਮਲਾ ਜੀ ਜ਼ਬਰਦਸਤ ਦਾ ਤੇ ਸਰ ਜਿਹਨਾਂ ਦੇ ਘਰ ਤੇ ਹਮਲਾ ਹੋਇਆ ਉਹਨਾਂ ਦਾ ਪੂਰਾ ਨਾਮ ਕੀ ਸੀ ਕਮਲ ਜੀ ਕਪਲੀ ਵੀ ਕਹਿੰਦੇ ਉਹਨਾਂ ਨੂੰ ਹਾਂ ਕਮਲ ਜੀ ਸਹੀ ਓਏ ਕਪਲੀ ਦਾ ਫਾਇਰਿੰਗ ਹੋਈ ਕਿ ਉਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਘਰ ਦੇ ਬਾਹਰ ਰਹੇ ਉਹ ਤੇ ਬਾਰੇ ਵੈਰੀਫਾਈ ਠੀਕ ਹੈ